ਜੱਟ ਦੇ ਕੋਠੇ 'ਚ ਪਿਆ ਤੀ ਡੇਕ ਦੇ ਨਾਲ ਵੱਟ ਵੱਟ ਤੁਰ ਕੇ ਆ ਕੇ ਸੱਠਾ ਤੈਨੂੰ ਦੇ ਕੇ ਗਿਆ ਤੀ ਉਹ ਫਕਰਾ। ਸੱਠੇ ਦਾ ਨੰਬਰ ਤੈਨੂੰ ਦੇ ਕੇ ਗਿਆ ਤੀ ਸਾਧ। ਜਿੱਥੇ ਤੂੰ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਰਲਿਆ ਤੀ, ਚਿੱਟੇ ਕੱਪੜਿਆਂ ਵਾਲਾ ਵੱਟ ਵੱਟ ਬੰਦਾ ਤੁਰਦਾ ਤੈਨੂੰ ਦਿਖਦਾ ਤੀ। ਹੈ ਪੱਕੀ ਗੱਲ ਆ? ਚੱਲ ਬਾਬਾ ਓਏ।
ਉਹ ਟੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ।
ਓ ਟੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ।
ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ।
ਓ ਰੋਜੇ ਉੱਤੇ ਆ ਕੇ ਬੈਠਾ ਤੇਰਾ ਤੇਰਾ ਤੋਲਦਾ।
ਟੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ।
ਟੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ।
ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੇਰਾ।
ਛਿਆਹਠ ਸਾਲ ਦੀ ਉਮਰ ਕਿਹਦੀ ਹੋ ਗਈ ਫਕਰਾ? ਛਿਆਹਠ ਸਾਲ ਦੀ ਉਮਰ ਕਿਹਦੀ ਹੋ ਗਈ ਹੈ ਬੱਕਰਾ? ਚਾਰ ਸਾਲ ਬਾਅਦ ਆਧਾਰ ਕਾਰਡ ਤੇ ਥੋਨੇ ਲਿਖਾਈ ਦੀ। ਚੱਲ ਫਕਰਾ ਓਏ।
ਉਹ ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ।
ਜੇ ਤਾਂ ਸਾਧ ਸਿਰ ਤੇ ਚੱਲ ਗਿਆ ਤਾਂ ਤਾਂ ਫਕੀਰ ਆਖਦੀ ਕਿ ਉਹੀ ਸਿਰ ਟੋਟਣ ਹਾਲ ਦਾ ਦੀ ਓਏ ਫਕਰਾ। ਸਾਧ ਤੜਕੇ ਨੂੰ ਤੈਨੂੰ ਐ ਕਹਿ ਦਿਆ ਕਰੂ ਆ ਕੰਮ ਹੋ ਜੂ ਓਏ ਫਕਰਾ। ਜਿੱਥੇ ਤੂੰ ਸੀਰੀ ਰਲਿਆ ਤੀ, ਗਲ ਫਰਾਹਾ ਪੈ ਗਿਆ ਤੀ ਮੈਂਸ ਦਾ ਓਏ ਫਕਰਾ, ਮੈਂਸ ਮਰਦੀ ਮਰਦੀ ਬਚ ਗਈ। ਤੜਕੇ ਨੂੰ ਪਤਾ ਲੱਗਿਆ ਹੀ ਇਕੱਠੀ ਬੈਠੀ ਦੀ ਓਏ ਫਕਰਾ। ਹੋ ਗਿਆ ਤੀ ਫਕਰਾ। ਚੱਲ ਬਾਬਾ ਓਏ।
ਉਹ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ।
ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ।
ਟੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਛਾਣਦਾ।
ਓ ਟੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਛਾਣਦਾ।
ਟੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਛਾਣਦਾ।
ਓ ਟੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਛਾਣਦਾ।